ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਈ ਵਾਰ ਇੱਕ ਮੈਸੇਜ ਕਿਸੇ ਭੈਣ ਨੇ ਕੀਤਾ ਵੀ ਤੁਸੀਂ ਨਾ ਵਾਸਤੂ ਸ਼ਾਸਤਰ ਦੇ ਉੱਤੇ ਕੋਈ ਵੀਡੀਓ ਬਣਾਓ। ਮੈਂ ਥੋੜ੍ਹਾ ਜਿਹਾ ਕੰਮਾਂ ਕਾਰਾਂ ਦੇ ਅੰਦਰ ਬਿਜੀ ਸਾਂ, ਕੁਝ ਰਿਕਾਰਡਿੰਗ ਹੋਈ ਹੋਈ ਪਈ ਸੀ ਜਿਹੜੀ ਪਾ ਦਈਦੀ ਸੀ। ਅੱਜ ਮਨ ਦੇ ਅੰਦਰ ਕੁਝ ਵਿਚਾਰ ਬਣੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ। ਵਾਸਤੂ ਸ਼ਾਸਤਰ ਨਰੋਲ ਇੱਕ ਵਹਿਮ ਦਾ ਨਾਂ ਹੈ, ਇੱਕ ਫੋਬੀਏ ਦੀ ਬਿਮਾਰੀ ਦਾ ਨਾਂ ਹੈ। ਫੋਬੀਆ ਕਈ ਕਿਸਮ ਦਾ ਹੁੰਦਾ ਹੈ, ਵਹਿਮ ਕਈ ਕਿਸਮ ਦਾ ਹੁੰਦਾ ਹੈ, ਪਰ ਪੜ੍ਹੀ ਲਿਖੀ ਸਦੀ ਦੇ ਅੰਦਰ, ਐਡਵਾਂਸ ਯੁੱਗ ਦੇ ਅੰਦਰ, ਡਿਗਰੀ ਹੋਲਡਰ ਲੋਕਾਂ ਦੇ ਕੋਲ ਵਹਿਮ ਅੱਜ ਵੀ ਉਹਨਾਂ ਦੇ ਸਿਰ ਦੇ ਉੱਤੇ ਚੜ੍ਹ ਕੇ ਨਾਚ ਕਰਦਾ ਹੀ ਨਜ਼ਰ ਪੈ ਰਿਹਾ ਹੈ। ਘਰਾਂ ਦੇ ਅੰਦਰ ਵਹਿਮ, ਮਨਾਂ ਦੇ ਅੰਦਰ ਵਹਿਮ, ਚੰਗੇ ਚੰਗੇ ਪੜ੍ਹੇ ਲਿਖੇ ਵੈਲ ਐਜੂਕੇਟਿਡ ਪਰਸਨ, ਉਹਨਾਂ ਦੇ ਕੋਲ ਵਹਿਮ ਦੇ ਸਿਵਾਏ ਮੈਨੂੰ ਕੁਝ ਨਜ਼ਰ ਆ ਹੀ ਨਹੀਂ ਰਿਹਾ। ਸਾਰਿਆਂ ਦੇ ਅੰਦਰ ਨਹੀਂ, ਪਰ ਬਹੁਤਿਆਂ ਦੇ ਅੰਦਰ। ਅੱਛਾ, ਮਕਾਨ ਬਣਾਉਣ ਲੱਗਿਆਂ ਵਾਸਤੂ ਸ਼ਾਸਤਰ ਦਾ ਸਹਾਰਾ ਲੈਣ ਦੀ ਲੋੜ ਨਹੀਂ ਕਿ ਮੈਂ ਰਸੋਈ ਦਾ ਮੂੰਹ ਕਿੱਧਰ ਰੱਖਾਂ, ਰੂਮ ਦਾ ਮੂੰਹ ਕਿੱਧਰ ਰੱਖਾਂ, ਬੈੱਡਰੂਮ ਦਾ ਮੂੰਹ ਕਿੱਧਰ ਰੱਖਾਂ, ਆਪਣੇ ਲਿਵਿੰਗ ਏਰੀਏ ਦਾ, ਲੌਬੀ ਦਾ ਮੂੰਹ ਕਿਵੇਂ ਰੱਖਾਂ, ਪੂਜਾ ਰੂਮ ਦਾ ਮੂੰਹ ਕਿੱਥੇ ਹੋਵੇ, ਲਾਇਬ੍ਰੇਰੀ ਦਾ ਮੂੰਹ ਕਿੱਧਰ ਹੋਵੇ, ਬਾਥਰੂਮ ਦਾ ਮੂੰਹ ਕਿੱਧਰ ਹੋਵੇ। ਇਹਨਾਂ ਗੱਲਾਂ ਦੇ ਵਹਿਮ 'ਚ ਪੈਣ ਦੀ ਲੋੜ ਨਹੀਂ। ਮਕਾਨ ਬਣਾਉਣ ਲੱਗਿਆਂ ਆਰਕੀਟੈਕਟ ਦੇ ਨਾਲ ਇਹ ਸਲਾਹ ਕਰੋ ਕਿ ਹਵਾਦਾਰ ਹੋਵੇ ਤੇ ਰੋਸ਼ਨੀ ਆਉਣੀ ਚਾਹੀਦੀ, ਚਾਨਣੇਦਾਰ ਹੋਵੇ। ਖਿੜਕੀਆਂ ਦੇ ਅੰਦਰੋਂ ਹਵਾ ਵੀ ਆ ਸਕਦੀ ਹੋਵੇ, ਹਵਾ ਲੱਗਦੀ ਰਹੇ, ਮਕਾਨ ਚੰਗਾ ਰਹਿੰਦਾ ਹੈ, ਚਾਨਣਾ ਵੀ ਆਉਂਦਾ ਰਹੇ। ਐਦਾਂ ਨਹੀਂ ਕਿ ਮਕਾਨ ਇੱਕ ਕਬਰਨੁਮਾ ਬਣਾ ਲਓ ਵੀ ਨਾ ਕਿਧਰੋਂ ਹਵਾ ਆਵੇ ਤੇ ਨਾ ਕਿਧਰੋਂ ਚਾਨਣਾ ਆਵੇ, ਰੋਸ਼ਨੀ ਆਵੇ। ਇਹਨਾਂ ਗੱਲਾਂ ਦਾ ਧਿਆਨ ਰੱਖੋ, ਬਾਕੀ ਵਹਿਮ ਵਿੱਚ ਪੈਣ ਦੀ ਲੋੜ ਨਹੀਂ। ਅੱਛਾ, ਮੈਂ ਤੇ ਇੰਨਾ ਵਹਿਮ ਦੇ ਮਾਰੇ ਲੋਕ ਵੇਖੇ ਨੇ। ਵੇਖੋ ਜੀ, ਆਪਣੀ ਰਸੋਈ ਦੇ ਅੰਦਰ, ਕਿਚਨ ਦੇ ਅੰਦਰ ਸਲੈਬ ਦੇ ਉੱਤੇ ਨਾ ਦਵਾਈ ਨਹੀਂ ਹੋਣੀ ਚਾਹੀਦੀ। ਦਵਾਈ ਤੇ ਤਕਰੀਬਨ ਪਈ ਰਸੋਈਆਂ ਦੇ ਉੱਤੇ ਹੀ ਹੁੰਦੀ ਜਾਂ ਬੈੱਡਰੂਮ 'ਚ ਹੁੰਦੀ ਜਾਂ ਸਲੈਬ ਤੇ ਪਈ ਹੁੰਦੀ। ਅੱਛਾ ਜੀ, ਜਿੰਨੀ ਦਵਾਈ ਅਖੇ ਸਲੈਬ ਤੇ ਰੱਖੋਗੇ ਨਾ, ਉਨੀ ਘਰ ਦੇ ਅੰਦਰ ਬਿਮਾਰੀ ਆਏਗੀ। ਬਈ ਤੁਹਾਡਾ ਖਾਣਾ, ਤੁਹਾਡਾ ਪੀਣਾ, ਤੁਹਾਡੀ ਹੋਰ ਜਿਹੜੀ ਐਕਸਰਸਾਈਜ਼ ਕਰਨੀ, ਉਹ ਸਾਰੇ ਦਾ ਸਾਰਾ ਕਿਹੜੇ ਖੂਹ ਖਾਤੇ ਪਾਓਗੇ? ਤੁਸੀਂ ਚੰਗਾ ਭੋਜਨ ਖਾ ਰਹੇ ਹੋ, ਐਕਸਰਸਾਈਜ਼ ਕਰ ਰਹੇ ਹੋ, ਵਿਆਯਾਮ ਕਰ ਰਹੇ ਹੋ ਤੇ ਨਰੋਏ ਰਹੋਗੇ, ਨਹੀਂ ਰੋਗ ਲੱਗੇਗਾ। ਪਰ ਜੇ ਖਾਈ ਜਾਣਾ ਹੈ, ਖਾਈ ਜਾਣਾ ਹੈ, ਖਾਈ ਜਾਣਾ ਹੈ, ਨਾ ਐਕਸਰਸਾਈਜ਼ ਕਰਨੀ ਹੈ, ਨਾ ਹਿੱਲਣਾ ਹੈ, ਲਾਸ਼ ਬਣ ਕੇ ਪੈ ਰਹਿਣਾ ਹੈ, ਖਾ ਲਿਆ, ਸੌਂ ਲਿਆ, ਬਹਿ ਗਏ, ਤੇ ਫਿਰ ਬਿਮਾਰੀ ਨਹੀਂ ਆਏਗੀ ਤੇ ਹੋਰ ਕੀ ਆਏਗਾ? ਫਿਰ ਦਵਾਈ ਚੁੱਕ ਕੇ ਭਾਵੇਂ ਜਿੱਥੇ ਮਰਜ਼ੀ ਰੱਖੋ, ਫਿਰ ਉਹ ਦਵਾਈ ਤੁਹਾਡੇ ਕੋਲ ਆਈ ਜਾਏਗੀ ਆਪਣੇ ਆਪ। ਤੁਸੀਂ ਤੇ ਕਹਿੰਦੇ ਹੋ ਨਾ ਰਸੋਈ ਦੀ ਸਲੈਬ ਤੇ ਨਹੀਂ ਰੱਖਣੀ, ਉਹ ਤੁਹਾਡੀ ਜੇਬ ਤੱਕ ਵੀ ਆ ਜਾਏਗੀ, ਨਾਲ ਲੈ ਕੇ ਤੁਰਨਾ ਪਏਗਾ। ਖੈਰ, ਅੱਜ ਵਹਿਮੀ ਲੋਕਾਂ ਦਾ ਹਾਲ ਇਹ ਬਣ ਗਿਆ ਹੈ ਵੀ ਜਦੋਂ ਤੁਸੀਂ ਮਕਾਨ ਬਣਾਉਣਾ ਹੋਵੇ ਤੇ ਆਰਕੀਟੈਕਟ ਦੇ ਕੋਲ ਜਾਂਦੇ ਹੋ ਵੀ ਨਕਸ਼ਾ ਬਣਾਉਣਾ ਹੈ, ਤੇ ਆਰਕੀਟੈਕਟ ਦਾ ਸਵਾਲ ਹੁੰਦਾ ਹੈ, ਉਹ ਕਹਿੰਦਾ ਹੈ ਵੀ ਵਾਸਤੂ ਵਾਲਾ ਬਣਾਉਣਾ ਹੈ ਜਾਂ ਸਿੰਪਲ ਬਣਾਉਣਾ ਹੈ। ਜੇ ਤੁਸੀਂ ਵਾਸਤੂ ਵਾਲਾ ਨਹੀਂ ਵੀ ਬਣਾਉਣਾ, ਸਿੰਪਲ ਬਣਾਉਣਾ ਹੈ, ਤੇ ਉਹ ਕਹੇਗਾ ਵੀ ਅੱਜ ਥੋੜ੍ਹੇ ਜਿਹੇ ਪੈਸੇ ਜ਼ਿਆਦਾ ਲੱਗਣਗੇ, ਪਰ ਜਦੋਂ ਕੱਲ੍ਹ ਨੂੰ ਮਕਾਨ ਵੇਚੇਗਾ ਨਾ ਤੇ ਲੋਕ ਨਕਸ਼ਾ ਵੇਚਣਗੇ ਤੇ ਵਾਸਤੂ ਸ਼ਾਸਤਰ ਦੇ ਅਕੋਰਡਿੰਗ ਬਣਿਆ ਹੋਇਆ ਨਕਸ਼ਾ ਤੇ ਬਣਿਆ ਹੋਇਆ ਮਕਾਨ ਆਮ ਕੀਮਤ ਨਾਲੋਂ ਦੋ ਚਾਰ ਲੱਖ ਵੱਧ ਵਿੱਚ ਵਿਕ ਜਾਏਗਾ। ਅੱਜ ਤੇ ਵੀਹ ਪੱਚੀ ਹਜ਼ਾਰ ਦਾ ਫਰਕ ਹੈ, ਪੰਜਾਹ ਹਜ਼ਾਰ ਦਾ ਫਰਕ ਹੈ, ਪਰ ਪੰਜ ਲੱਖ ਵੱਧ ਰੇਟ ਵਿੱਚ ਵਿਕ ਜਾਏਗਾ। ਇਹਨਾਂ ਲੋਕਾਂ ਦੇ ਅੰਦਰ ਵਹਿਮ ਹੈ, ਉਹ ਇਸ ਕਰਕੇ ਤਾਕੀਦ ਕਰਦੇ ਨੇ ਵੀ ਬਣਵਾ, ਪਰ ਵਾਸਤੂ ਦੇ ਅਕੋਰਡਿੰਗ ਬਣਵਾ। ਵਾਸਤੂ ਵਾਲਾ ਨਕਸ਼ਾ ਵੀ ਮਹਿੰਗਾ ਤੇ ਵਾਸਤੂ ਵਾਲਾ ਮਕਾਨ ਵੀ ਮਹਿੰਗਾ, ਲੋਕਾਂ ਦੇ ਵਹਿਮ ਦੇ ਕਰਕੇ, ਹੋਰ ਕੁਝ ਵੀ ਨਹੀਂ। ਅੱਛਾ, ਇੱਕ ਗੱਲ ਮੈਂ ਹੋਰ ਕਹਿਣਾ ਹੁਣ, ਜਿੱਥੇ ਮੈਂ ਗੱਲ ਨੂੰ ਅੱਗੇ ਲਿਆਉਣੀ ਚਾਹੁੰਦਾ ਤੁਹਾਡੇ ਸਾਹਮਣੇ। ਸ਼ਰਾਬ ਦੇ ਠੇਕੇ ਕਦੇ ਪਿੰਡਾਂ ਦੇ ਅੰਦਰ ਬਣੇ ਵੇਖੇ ਨਾ, ਜਾਂ ਆਮ ਬਸਤੀਆਂ ਦੇ ਅੰਦਰ, ਸ਼ਹਿਰਾਂ ਦੇ ਅੰਦਰ, ਚੰਗੀ ਮਾਰਕੀਟ ਤੋਂ ਬਾਹਰ ਦੀ ਗੱਲ ਕਰ ਰਿਹਾ, ਚੰਗੀ ਮਾਰਕੀਟ ਤੋਂ ਬਾਹਰ ਕਿਧਰੇ ਆਮ ਬਸਤੀਆਂ ਪਿੰਡਾਂ ਦੇ ਅੰਦਰ ਠੇਕੇ ਬਣੇ ਵੇਖੇ ਨਾ? ਭਲਾ ਕਿੱਥੇ ਬਣੇ ਹੁੰਦੇ ਨੇ? ਸੋਚਿਓ ਜਰਾ, ਕਿੱਥੇ ਬਣੇ ਹੁੰਦੇ ਨੇ? ਗੰਦੇ ਨਾਲੇ ਦੇ ਕੋਲ, ਗੰਦਗੀ ਦੇ ਢੇਰ ਦੇ ਕੋਲ ਬਣੇ ਹੁੰਦੇ ਨੇ। ਗੰਦਾ ਨਾਲਾ ਹੋਵੇ, ਪਾਰਲੇ ਪਾਸੇ ਠੇਕਾ ਬਣਿਆ ਹੈ, ਪੀਣ ਵਾਲੇ ਨਾਲੇ ਦੇ ਉੱਤੇ ਫੱਟਾ ਰੱਖ ਕੇ ਫੱਟੇ ਦੇ ਉੱਤੋਂ ਦੀ ਉਲੰਘ ਕੇ ਉੱਥੋਂ ਤੱਕ ਚਲੇ ਜਾਂਦੇ ਨੇ ਵੀ ਅਸੀਂ ਸ਼ਰਾਬ ਲੈ ਕੇ ਆਉਣੀ ਹੈ। ਪੀਣ ਵਾਲੇ ਠੇਕੇ ਤੋਂ ਸ਼ਰਾਬ ਲੈਣ ਵਾਸਤੇ ਚਲੇ ਜਾਂਦੇ ਨੇ, ਗੰਦਗੀ ਦੇ ਢੇਰ ਤੇ ਕੋਲ ਖਲੋ ਕੇ ਪੀ ਲੈਂਦੇ ਨੇ ਜਿਨ੍ਹਾਂ ਨੇ ਪੀਣੀ ਹੁੰਦੀ ਹੈ। ਉਦੋਂ ਵਾਸਤੂ ਕਿੱਥੇ ਜਾਂਦਾ ਹੈ? ਠੇਕਾ ਚੱਲਦਾ ਹੈ ਸਭ ਤੋਂ ਜ਼ਿਆਦਾ ਤੇ ਵਾਸਤੂ ਦੇ ਅਕੋਰਡਿੰਗ ਨਾ ਉਹ ਜਿਹੜਾ ਛੱਪਰ ਬਣਾਇਆ ਨਾ ਠੇਕਾ ਬਣਾਇਆ ਤੇ ਚੱਲਦਾ ਸਭ ਤੋਂ ਜ਼ਿਆਦਾ ਹੈ। ਅੱਛਾ, ਮੈਂ ਇੱਕ ਹੋਰ ਗੱਲ ਕਰਾਂ ਵੀ ਵੈਸਿਆਲਿਆ, ਵੈਸਵਾ ਦੁਆਰਾ, ਵੇਸਵਾ ਦਾ ਕੋਠਾ ਉਹ ਵਾਸਤੂ ਦੇ ਨਾਲ ਬਣਾਇਆ ਹੁੰਦਾ, ਪਰ ਜਾਣ ਵਾਲੇ ਲੋਕ ਤੇ ਉੱਥੇ ਵੀ ਜਾਂਦੇ ਨੇ। ਕੋਈ ਮੰਦਰ, ਕੋਈ ਮਸਜਿਦ, ਕੋਈ ਗੁਰਦੁਆਰਾ ਵਾਸਤੂ ਦੇ ਨਾਲ ਬਣਿਆ ਹੁੰਦਾ, ਵਾਸਤੂ ਦੇ ਅਕੋਰਡਿੰਗ ਬਣਿਆ ਹੁੰਦਾ, ਪਰ ਚੱਲਦੇ ਨਾ ਜਿੱਥੇ ਮਰਜ਼ੀ ਪਿੰਡਾਂ ਵਿੱਚ ਬਣਾ ਲਓ, ਮੰਦਰ ਵੀ ਚੱਲਦਾ ਹੈ, ਗੁਰਦੁਆਰਾ ਵੀ ਚੱਲਦਾ ਹੈ। ਲੋਕਾਂ ਨੇ ਚਾਰ ਇੱਟਾਂ ਰੱਖ ਕੇ ਕਿਸੇ ਪੀਰ ਦਾ ਨਾਂ ਦੇ ਕੇ ਹਰਾ ਕੱਪੜਾ ਲਾ ਦਿੱਤਾ ਹੁੰਦਾ ਹੈ, ਉੱਥੇ ਲੋਕ ਅਗਿਆਨੀ ਲੋਕ ਉੱਥੇ ਮੱਥਾ ਟੇਕੀ ਜਾਂਦੇ ਨੇ, ਜੰਡੀਆਂ ਤੇ ਮੱਥਾ ਟੇਕੀ ਜਾਂਦੇ ਨੇ। ਉੱਥੇ ਵਾਸਤੂ ਦੇ ਅਕੋਰਡਿੰਗ ਸਭ ਕੁਝ ਬਣਿਆ ਹੁੰਦਾ, ਪਰ ਸਭ ਤੋਂ ਜ਼ਿਆਦਾ ਪਖੰਡ ਦੇ ਅੱਡੇ ਚੱਲਦੇ ਨੇ ਤੇ ਸਭ ਤੋਂ ਘੱਟ ਵਾਸਤੂ ਦਾ ਕੰਮ ਉੱਥੇ ਹੈ। ਇੱਕ ਹੋਰ ਗੱਲ, ਕਿਸੇ ਦੀ ਧੀ, ਪੁੱਤ, ਬੰਦਾ, ਜਨਾਨੀ, ਭੈਣ, ਭਰਾ ਘਰ ਦੇ ਅੰਦਰ ਹੋ ਜਾਏ ਖਰਾਬ, ਗਲਤ ਟਰੈਕ ਚੂਜ਼ ਕਰ ਜਾਏ, ਅਯਾਸ਼ ਬਣ ਜਾਏ, ਬਦਮਾਸ਼ ਬਣ ਜਾਏ, ਨਸ਼ੇੜੀ ਬਣ ਜਾਏ, ਤੇ ਘਰ ਬਣਿਆ ਹੋਵੇ ਵਾਤਸੂ ਦੇ ਅਕੋਰਡਿੰਗ, ਇੱਕ ਇੱਕ ਕੰਮ ਵਾਤਸੂ ਦੇ ਅਕੋਰਡਿੰਗ ਬਣਿਆ ਹੋਵੇ, ਤੇ ਫਿਰ ਉਹ ਨਹੀਂ ਸੀ ਨਾ ਖਰਾਬ ਹੋਣੇ ਚਾਹੀਦੇ। ਪਰ ਜੇ ਖਰਾਬ ਹੋ ਜਾਂਦੇ ਨੇ ਫਿਰ ਇਹਦਾ ਮਤਲਬ ਇਹ ਹੈ ਕਿ ਚੰਗੀ ਸਿੱਖਿਆ ਘਰ ਦੇ ਅੰਦਰ ਲਾਗੂ ਕਰੋ, ਚੰਗੀ ਸੰਗਤ ਘਰ ਦੇ ਅੰਦਰ ਰੱਖੋ, ਚੰਗਾ ਸਾਹਿਤ ਘਰ ਦੇ ਅੰਦਰ ਰੱਖੋ, ਚੰਗੀਆਂ ਕਿਤਾਬਾਂ ਘਰ ਦੇ ਅੰਦਰ ਰੱਖੋ, ਮਿਹਨਤ ਕਰੋ, ਇਮਾਨਦਾਰੀ ਦੇ ਨਾਲ ਕਰੋ, ਵਹਿਮ ਛੱਡੋ ਤੇ ਵਾਤਸੂ ਦੇ ਪਖੰਡ ਤੋਂ ਬਾਹਰ ਨਿਕਲੋ। ਅਸੀਂ ਕਦੇ ਕਿਸੇ ਵਾਤਸੂ ਨੂੰ ਨਹੀਂ ਮੰਨਿਆ, ਨੇੜੇ ਨਹੀਂ ਢੁਕਣ ਦਿੰਦੇ, ਨੇੜੇ ਨਹੀਂ ਫਟਕਣ ਦਿੰਦੇ ਵਾਤਸੂ ਵੋਤਸੂ। ਬਲਕਿ ਮੈਂ ਆਪਣੀ ਨਿੱਜੀ ਗੱਲ ਕਰ ਰਿਹਾ, ਨਿੱਜੀ ਗੱਲ ਵੈਸੇ ਘੱਟ ਕਰਨੀ ਚਾਹੀਦੀ ਕਾਮਨ ਤੌਰ ਦੇ ਉੱਤੇ, ਪਰ ਕਰ ਰਿਹਾ। ਜਿਹੜੇ ਵਹਿਮ ਦਾ ਪਤਾ ਲੱਗਾ ਹੈ, ਅੱਜ ਤੱਕ ਜਾਣ ਬੁੱਝ ਕੇ ਉਹਦੇ ਉਲਟ ਕੰਮ ਕੀਤਾ ਹੈ, ਤੇ ਹਰ ਵਹਿਮ ਜਿਹਦੇ ਉਲਟ ਕੰਮ ਕੀਤਾ ਹੈ ਉਹ ਸਾਨੂੰ ਚੰਗਾ ਹੀ ਰਿਹਾ ਹੈ। ਸਾਡਾ ਵਹਿਮ ਨੇ ਕੱਖ ਨਹੀਂ ਵਿਗਾੜਿਆ, ਸਾਡਾ ਵਾਲ ਨਹੀਂ ਵਿੰਗਾ ਕੀਤਾ, ਨਾ ਕਰ ਸਕਦਾ ਹੈ। ਤੁਹਾਡੇ ਵਹਿਮ ਨੇ ਭਾਵੇਂ ਵਾਤਸੂ ਦੇ ਨਾਲ ਬਣਾ ਲਓ, ਭਾਵੇਂ ਕਿਸੇ ਚੀਜ਼ ਦੇ ਨਾਲ ਮਕਾਨ, ਦੁਕਾਨ, ਫੈਕਟਰੀ ਬਣਾ ਲਓ, ਮਿਹਨਤ ਨਹੀਂ ਕਰੋਗੇ ਫੇਲ ਹੋਵੋਗੇ, ਇਮਾਨਦਾਰੀ ਨਹੀਂ ਰੱਖੋਗੇ ਫੇਲ ਹੋਵੋਗੇ, ਅਗਰ ਬਿਜ਼ਨਸ ਚਲਾਉਣ ਦਾ ਤੌਰ ਤਰੀਕਾ ਨਹੀਂ ਹੈ ਫੇਲ ਹੋਵੋਗੇ, ਖਾਈ ਜਾਣਾ ਹੈ, ਸਰੀਰ ਨੂੰ ਸਹੀ ਢੰਗ ਦੇ ਨਾਲ ਰੱਖਣ ਦਾ ਤਰੀਕਾ ਨਹੀਂ ਹੈ ਤੇ ਫੇਲ ਹੋਵੋਗੇ। ਵਾਤਸੂ ਵੂਤਸੂ ਦੇ ਚੱਕਰ 'ਚ ਨਾ ਪਓ, ਬੰਦੇ ਬਣੋ, ਸਮਝਦਾਰ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।